ਤੁਹਾਡਾ ਕੀ ਨਾਮ ਹੈ ਜੀ?
ਹਾਕਮ ਸਿੰਘ ਹੈ ਜੀ।
ਜੀ, ਇਹ ਅ, ਤੁਹਾਡੇ ਬੇਟੇ ਨੇ ਲੈਫਟੀਨੈਂਟ 'ਚ ਭਰਤੀ ਹੋ ਗਿਆ ਪਹਿਲਾਂ ਏਅਰ ਫੋਰਸ ਦੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਜੀ ਤਾਂ ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਾਂ, ਉਸ ਕੁਦਰਤ ਦਾ, ਕੁਦਰਤ ਵਿੱਚ ਹੀ ਤੁਸੀਂ ਆਈ ਸਾਰੇ ਸੰਗਤ, ਉਹਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ, ਅਕਾਲ ਪੁਰਖ ਦਾ। ਬਸ ਇਹਨਾਂ
ਬੇਟੇ ਦੀ ਪਰਵਰਿਸ਼ ਕਿਵੇਂ ਕੀਤੀ ਤੁਸੀਂ? ਕਿਸ ਤਰ੍ਹਾਂ ਸੋਚ ਸੀਗੀ ਤੁਹਾਡੀ? ਸੋ- ਸੋਚ ਸੀ ਵੱਡਾ ਅਫਸਰ ਬਣਨਾ ਕਿਤੇ?
ਬਸ ਜੀ, ਇਹ ਕੁਦਰਤ ਹੈ ਜਿਹੜੀ, ਇਹ ਆਪ ਹੀ ਕਰ ਦਿੰਦੀ। ਅਸੀਂ ਸਹੀ ਮਿਹਨਤ ਕਰੀ ਗਏ ਅਤੇ ਨਾਲ ਬੱਚੇ ਕਰੀ ਗਏ ਅਤੇ
ਕਿਸ ਤਰ੍ਹਾਂ ਦੀ ਮਿਹਨਤ ਕਰ- ਕਰਦੇ ਰਹੇ?
ਅਸੀਂ ਝੋਨਾ ਲਾਉਂਦੇ ਰਹੇ ਜੀ, ਭੱਠੇ 'ਤੇ ਵੀ ਕਰਿਆ ਅਤੇ ਬੱਚੇ ਪਹਿਲਾਂ ਤੋਂ ਹੁਸ਼ਿਆਰ ਸੀ, ਯਾਨੀ ਕਿ ਪੜ੍ਹਨ 'ਚ ਉਹ ਹੌਸਲਾ ਵੱਧਦਾ ਰਹਿੰਦਾ ਸੀ ਵੀ ਚੱਲ ਸਾਡੇ ਬੱਚੇ ਘੱਟੋ ਘੱਟ ਵੀ ਅਸੀਂ ਤਾਂ ਜਿਹੋ ਜਿਹੇ ਹੈਗੇ ਆ ਅਤੇ ਬੱਚੇ ਪੜ੍ਹ ਤਾਂ ਰਹੇ ਹੈ। ਅਤੇ ਉਹ ਵਾਹਿਗੁਰੂ ਨੇ ਅੱਜ ਉਹਨਾਂ ਦੀ ਮਿਹਨਤ ਨੂੰ ਰੰਗ ਭਾਗ ਲਾ ਤੇ ਅਤੇ ਸਾਨੂੰ ਬਹੁਤ ਗਰਵ ਹੈ ਇਹ ਗੱਲ ਦਾ ਵੀ ਸਾਡੇ ਬੱਚੇ ਕਿਸੇ ਸਿਰੇ ਸਟੈਂਡ 'ਤੇ ਪਹੁੰਚੇ।
ਪਿੰਡ ਦੇ ਵਿੱਚ ਕੋਈ ਇਹੋ ਜਿਹਾ ਬੱਚਾ ਪਹਿਲਾਂ ਸੀ?
ਪਿੰਡ 'ਚ ਇਹੋ ਜਿਹਾ ਬੱਚਾ ਪਹਿਲੋਂ ਇਸ ਰੁਤਬੇ 'ਤੇ ਨਹੀਂ ਪਹੁੰਚਿਆ ਜੀ, ਅਤੇ ਜੇ ਪਹੁੰਚਿਆ ਤਾਂ ਇਹ ਬਹੁਤ ਪੁਰਾਣੀ ਗੱਲ ਹੈ, ਜਿਵੇਂ ਸੂਬੇਦਾਰ ਤੇ ਹਰਨੇਕ ਸਿੰਘ, ਉਹ ਇਸ ਰੁਤਬੇ 'ਤੇ ਸੀਗਾ ਜੀ।
ਮੇਰਾ ਨਾਮ ਜੀ ਕੁਲਦੀਪ ਕੌਰ ਹੈ।
ਹੂੰ। ਜੀ।
ਤੇ ਬੇਟੇ ਬਾਰੇ ਦੱਸੋ, ਕਿਸ ਤਰ੍ਹਾਂ ਦੀ ਬੇਟੇ ਦੀ ਪ- ਪਾਲਣ ਪੋਸ਼ਣ ਕੀਤਾ, ਕੀ ਬਣਨਾ ਚਾਹੁੰਦਾ ਸੀ, ਕਿਸ ਤਰ੍ਹਾਂ ਦਾ ਪਹਿਲਾਂ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਸੀ?
ਅਤੇ ਬੇਟਾ ਜੀ ਬਹੁਤ ਮਿਹਨਤ ਕਰਦੇ ਸੀਗੇ ਬੱਚੇ, ਪੜ੍ਹਾਈ ਬਹੁਤ ਵਧੀਆ ਕੀਤੀ ਉਹਨਾਂ ਨੇ, ਭੱਠੇ ਦਾ ਕੰਮ ਕੀਤਾ ਸੀ। ਅਤੇ ਬਸ ਬੱਚਿਆਂ ਨੂੰ ਇਹੀ ਕਹਿਣਾ ਸੀ, ਜੇ ਬੇਟਾ ਪੜ੍ਹ ਲਓਗੇ ਤਾਂ ਕੁਛ ਬਣ ਜਾਓਗੇ ਤੁਸੀਂ ਅਤੇ ਸਾਡੀ ਵੀ ਗਰੀਬੀ ਦੂਰ ਹੋ ਜਾਊਗੀ। ਪਰਮਾਤਮਾ ਨੇ ਸਾਡੀ ਗਰੀਬੀ ਦੂਰ ਕੀਤੀ ਆ। ਬੱਚਿਆਂ ਨੂੰ ਇਹੀ ਕਹਿਣਾ ਹੈ ਵੀ ਤੁਸੀਂ ਪੜ੍ਹੋ ਅੱਗੇ ਸਾਰਿਆਂ ਨੂੰ ਸਾਡਾ ਅਤੇ ਵੀ ਤੁਸੀਂ ਆਪਦੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਪਿੰਡ ਦਾ ਨਾਮ ਰੋਸ਼ਨ ਕਰੋ, ਜ਼ਿਲ੍ਹੇ ਦਾ ਨਾਮ।
ਮਿਹਨਤ ਕਿਸ ਤਰ੍ਹਾਂ ਕੀਤੀ ਹੈ ਕਿ
ਮਿਹਨਤ ਅਸੀਂ ਕੀਤੀ ਹੈ ਜੀ, ਭੱਠੇ 'ਤੇ ਵੀ ਕੀਤੀ ਆ ਬਹੁਤ ਜ਼ਿਆਦਾ ਮਿਹਨਤ। ਬੱਚੇ ਸਾਡੇ ਨਾਲ ਸਾਡੇ ਕੰਮ ਕਰਦੇ ਰਹੇ। ਪਹਿਲਾਂ ਅਸੀਂ ਜਾ ਕੇ ਦੇਖਦੇ ਸੀ ਵੀ ਸਕੂਲ ਨੇੜੇ ਹੈਗਾ, ਜਦੋਂ ਭੱਠੇ 'ਤੇ ਰਹਿੰਦੇ ਸੀ ਤਾਂ ਤਾਂ ਅਸੀਂ ਜਾਂਦੇ ਸੀਗੇ। ਅਸੀਂ ਰਹਿੰਦੇ ਉੱਥੇ ਹੀ ਸੀਗੇ, ਪੰਜ ਸੱਤ ਸਾਲ ਅਸੀਂ ਭੱਠੇ 'ਤੇ ਹੀ ਲਾਏ। ਦੇਖਦੇ ਸੀ ਜਾ ਕੇ ਵੀ ਸਕੂਲ ਨੇੜੇ ਆ ਤਾਂ ਤਾਂ ਅਸੀਂ ਜਾਵਾਂਗੇ।
ਪਿੰਡ ਦਾ ਪਹਿਲਾ ਬੱਚਾ ਮੰਨ ਮੰਨ ਕੇ ਚੱਲੀਏ?
ਹਾਂਜੀ ਹਾਂਜੀ, ਪਿੰਡ ਦਾ ਪਹਿਲਾ ਬੱਚਾ ਜੀ ਇਸ ਸਟੈਂਡ 'ਤੇ ਪਹੁੰਚਿਆ ਜੀ। ਅਤੇ ਹੁਣ ਸਾਡਾ ਇਹ ਕਹਿਣਾ ਬੱਚਿਆਂ ਨੂੰ ਹੋਰ ਵੀ ਵੀ ਆਪਦੇ ਵਧੀਆ ਪੜ੍ਹੋ ਤੁਸੀਂ, ਆਹ ਮੋਬਾਈਲਾਂ ਮਬੂਲਾਂ ਦਾ ਖਹਿੜਾ ਛੱਡੋ, ਨਸ਼ਿਆਂ 'ਚ ਨਾ ਪਓ ਦਾ ਵੀ ਪਿੰਡ।
ਕਦੋਂ ਪਤਾ ਲੱਗਾ ਤੁਹਾਨੂੰ, ਕਦੋਂ ਖੁਸ਼ਖਬਰੀ ਮਿਲੀ ਤੁਹਾਨੂੰ?
ਸਾਨੂੰ ਪੰਦਰਾਂ ਦਿਨ ਹੋ ਗਏ ਜੀ ਖੁਸ਼ਖਬਰੀ ਮਿਲੀ ਨੂੰ ਤਾਂ। ਪਰ ਉਹ ਛੁੱਟੀ ਵੀ ਆਉਂਦਾ ਸੀਗਾ ਤਾਂ ਤਾਂ ਵੀ ਉਹ ਘਰੇ ਇੱਕ ਦੋ ਦਿਨ ਹੀ ਰਹਿੰਦਾ ਸੀ, ਜਾਣ ਵੇਲੇ ਰਹਿੰਦਾ ਸੀ, ਆਉਣ ਵੇਲੇ ਰਹਿੰਦਾ ਸੀ। ਛੁੱਟੀ ਆਪਦੀ ਚੰਡੀਗੜ੍ਹ ਹੀ ਕੱਟਦਾ ਸੀਗਾ।
ਉੱਥੇ ਹੀ ਉਹ ਪੜ੍ਹਦਾ ਸੀਗਾ, ਤਿਆਰੀ ਕਰਦੇ।
ਪੜ੍ਹਾਈ ਸਰਕਾਰੀ ਸਕੂਲ 'ਚ?
ਹਾਂਜੀ, ਸੀਨੀਅਰ ਸੈਕੰਡਰੀ ਸਕੂਲ ਕੋਟ ਸੁਖੀਆ ਇੱਥੇ ਪੜ੍ਹਿਆ ਜੀ। ਪਲੱਸ ਵਨ ਪਲੱਸ ਟੂ ਉਹਨੇ ਮੋਹਾਲੀ ਤੋਂ ਕੀਤੀ ਆ ਜੀ, ਮੈਰੀਟੋਰੀਅਸ ਦੇ ਵਿੱਚ।
ਉਮੀਦ ਸੀਗੀ ਕਿਤੇ ਨਾ ਕਿਤੇ ਤੁਹਾਡਾ ਬੱਚਾ ਇੱਥੋਂ ਤੱਕ ਪਹੁੰਚੂਗਾ?
ਹਾਂਜੀ, ਉਮੀਦ ਪੂਰੀ ਸੀਗੀ ਸਾਨੂੰ ਵੀ ਜਦੋਂ ਇੰਨੀ ਇਹ ਮਿਹਨਤ ਕਰੀ ਜਾਂਦਾ ਏ, ਰਾਤ ਨੂੰ ਵੀ ਉਹ ਸੌਂਦਾ ਨਹੀਂ ਸੀ। ਜੇ ਝੋਨਾ ਲਾਉਂਦੇ ਸੀ ਤਾਂ ਅਸੀਂ ਦੋ ਮਿੰਟ ਬਹਿਣ ਦਾ ਟਾਈਮ ਹੁੰਦਾ ਸੀ ਤਾਂ ਉਹ ਆਪਦੀ ਕਿਤਾਬ ਚੱਕ ਕੇ ਹੀ ਬਹਿੰਦਾ ਸੀ।
ਬੱਚੀ ਹੁਣ ਤੁਹਾਡੀ ਕੀ ਕਰ ਰਹੀ ਹੈ?
ਬੇਟੀ ਜੀ ਹੁਣ ਇਹਦਾ ਬੀ ਐਡ ਦਾ ਇੱਕ ਲਾਸਟ ਸਮੈਸਟਰ ਰਹਿੰਦਾ, ਉਹਦੇ ਪੇਪਰ ਹੋਈ ਜਾਂਦੇ ਆ ਅਤੇ ਇਸ ਵਕਤ ਹਜੇ ਇਹ ਪ੍ਰਾਈਵੇਟ ਹੀ ਆ, ਯੂਨੀਵਰਸਿਟੀ ਦੇ ਵਿੱਚ ਸਕੈਨ ਕਰਦੀ ਆ ਪੇਪਰ।
ਬੱਚੀ ਤੇ ਵੀ ਕੋਈ ਉਮੀਦ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ ਹਾਂਜੀ ਹੈਗੀ ਆ ਜੀ, ਟੀਚਰ ਬਣੂਗੀ ਇਹ।
ਮਾਂ ਦੀ ਕੋਈ ਇੱਕ ਸੁਪਨਾ ਸੀਗਾ ਵੀ ਮੈਂ ਵੱਡਾ ਅਫਸਰ ਬਣਾਉਣਾ ਬੱਚਾ?
ਹਾਂਜੀ ਹਾਂਜੀ, ਪੂਰਾ ਸੁਪਨਾ ਸੀ ਬੱਚਿਆਂ ਨੂੰ ਦੋਨਾਂ ਨੂੰ ਇਹੀ ਸੀ ਵੀ ਸਾਨੂੰ ਕੋਈ ਗਾਲ ਲਾਂਭਾ ਨਾ ਦਵਾਏ, ਜੋ ਪੜ੍ਹ ਜਿੰਨਾ ਮਰਜ਼ੀ ਲਓ।
ਮੇਰਾ ਨਾਮ ਸਿਮਰਨ ਕੌਰ ਹੈ ਜੀ।
ਖੁਸ਼ੀ ਮਹਿਸੂਸ ਕਰ ਰਹੇ ਹੋ ਭਰਾ ਦੀ ਕਾਮਯਾਬੀ ਤੇ?
ਹਾਂਜੀ, ਮੈਨੂੰ ਆਪਦੇ ਭਰਾ ਦੀ ਕਾਮਯਾਬੀ ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂ ਹੈਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ।
ਤੇ ਕਿਸ ਤਰ੍ਹਾਂ ਭੈਣ ਭਰਾਵਾਂ ਦੇ ਵਿੱਚ ਕਿਸ ਤਰ੍ਹਾਂ ਸੀਗਾ ਵੀ ਕੀ ਅਫਸਰ ਬਣਨਾ, ਤੁਸੀਂ ਕੀ ਬਣਨਾ ਚਾਹੁੰਦੇ ਸੀ, ਉਹ ਕੀ ਬਣਨਾ ਚਾਹੁੰਦਾ ਸੀ?
ਸਰ, ਸਾਡਾ ਜਿਹੜਾ ਹੈਗਾ ਇਹ ਜ਼ਿਆਦਾ ਟਾਈਮ ਜਿਹੜਾ ਹੈਗਾ ਇਹ ਕੰਮ ਧੰਦੇ ਵਿੱਚ ਹੀ ਨਿਕਲਿਆ ਏ। ਮੰਮੀ ਨਾਲ ਜਾ ਵੜੀਦਾ ਸੀਗਾ ਖੇਤ ਵਿੱਚ, ਝੋਨਾ ਜਦੋਂ ਲਾ ਝੋਨੇ ਤੋਂ ਬਾਅਦ ਮੁੰਜਰਾ ਚੁਗਣ ਜਾ ਵੜੀਦਾ ਸੀਗਾ ਤੇ ਐਂ ਜਿਹੜਾ ਹੈਗਾ ਇਹ ਆਪਦਾ ਟਾਈਮ ਕੱਢਦੇ ਸੀਗੇ ਤੇ ਬਹੁਤ ਜਿਹੜਾ ਸਾਡਾ ਘੱਟ ਸਮਾਂ ਜਿਹੜਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਵਿੱਚ ਬਤੀਤ ਹੋਇਆ ਏ।
ਤੁਸੀਂ ਵੀ ਝੋਨਾ ਲਾਉਣ ਜਾਂਦੇ ਸੀ?
ਹਾਂਜੀ, ਮੈਂ ਵੀ ਉਹਦੇ ਨਾਲ ਜਾਂਦੀ ਹੁੰਦੀ ਸੀਗੀ।
ਪੜ੍ਹਾਈ ਫਿਰ ਸਰਕਾਰੀ ਸਕੂਲ?
ਹਾਂਜੀ, ਸਾਡੀ ਦੋਨਾਂ ਦੀ ਜਿਹੜੀ ਹੈਗੀ ਆ ਪੜ੍ਹਾਈ ਉਹ ਸਰਕਾਰੀ ਸਕੂਲ ਵਿੱਚ ਹੀ ਸੀਗੀ।
ਜਦੋਂ ਆਵੇ ਦੀ ਤੁਸੀਂ ਗੱਲਾਂ ਬਾਤਾਂ ਜੋ ਪੜ੍ਹਦੇ ਹੀ ਕਰਦੇ ਸੀਗੇ, ਉਦੋਂ ਮਨ ਦੇ ਵਿੱਚ ਕੀ ਸੋਚਦੇ ਸੀ ਤੁਸੀਂ ਵੀ ਕੀ ਬਣਨਾ ਮੈਂ?
ਕੀ ਬਣਨਾ ਉਹਨੇ, ਕੀ ਬਣਨਾ, ਤੁਸੀਂ ਕੀ ਬਣਨਾ?
ਸਰ, ਅਸੀਂ ਇਹੋ ਜਿਹਾ ਕੁਛ ਵੀ ਨਹੀਂ ਸੋਚਦੇ ਸੀ। ਮੈਂ ਤਾਂ ਜਮਾਂ ਹੀ ਨਹੀਂ ਸੋਚਿਆ ਸੀਗਾ ਕਦੇ, ਕਿਉਂਕਿ ਐਵੇਂ ਆ ਕਿ ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਭੱਠੇ 'ਤੇ ਵੀ ਰਹੇ ਆ ਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਏ ਸਾਨੂੰ ਐਂ ਸੀ ਵੀ ਜੋਬ ਲੈ ਲਈਏ, ਜਿਹੜੀ ਮਰਜ਼ੀ ਮਿਲ ਜਾਵੇ, ਇੱਕ ਵਾਰੀ ਜਿਹੜਾ ਹੈਗਾ ਇਹ ਮਾਂ ਪਿਓ ਸੌਖੇ ਹੋ ਜਾਣ।
ਪਿੰਡ ਦੇ ਵਿੱਚ ਕੋਈ ਹੋਰ ਇਸ ਲੈਵਲ ਤੱਕ ਪਹੁੰਚਿਆ ਜੀ?
ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ, ਪਰ ਜਿਹੜੇ ਹੈਗੇ ਆ ਹੁਣ ਜਿਹੜੇ ਬੱਚੇ ਜਿਹੜੇ ਮੈਰੀਟੋਰੀਅਸ ਜਾ ਰਹੇ ਆ, ਉਹਨਾਂ ਨੂੰ ਜਿਹੜਾ ਹੈਗਾ ਇਹੀ ਆ ਵੀ ਤੁਸੀਂ ਵੀ ਜਿਹੜਾ ਹੈਗਾ ਇਹ ਇਹਨਾਂ ਪੇਪਰਾਂ ਬਾਰੇ ਹੁਣ ਜਾਣਕਾਰੀ ਲੈ ਸਕਦੇ ਹੋ ਬ੍ਰਦਰ ਤੋਂ ਆ ਕੇ ਤੇ ਜਿਹੜਾ ਆਪਦੀ ਤਿਆਰੀ ਕਰ ਸਕਦੇ ਆ ਤੇ ਇੱਥੋਂ ਤੀਕਰ ਪਹੁੰਚ ਸਕਦੇ ਆ।
ਤੁਹਾਡੀ ਕਿਹੜੀ ਪੜ੍ਹਾਈ ਚੱਲ ਰਹੀ ਹੈ ਔਰ ਤੁਹਾਡੀ ਕੀ ਸੋਚ ਹੈ?
ਸਰ, ਮੈਂ ਬੀ ਐਡ ਕਰ ਰਹੀ ਹਾਂ ਤੇ ਮੈਨੂੰ ਜਿਹੜਾ ਹੈਗਾ ਇਹ ਟੀਚਰ ਬਣਨ ਦਾ ਹੀ ਆ ਵੀ ਮੈਂ ਟੀਚਰ ਬਣ ਜਾਵਾਂ।
ਤੇ ਅਹ, ਦੱਸਿਆ ਜਾ ਰਿਹਾ ਵੀ ਪੰਜਾਬ 'ਚ ਦੋ ਹੀ ਬੱਚੇ ਸੀਗੇ ਸਿਲੈਕਟ ਹੋਏ ਸੀ।
ਹਾਂਜੀ ਹਾਂਜੀ, ਉਹਨੇ ਦੱਸਿਆ ਇਹ ਵੀ ਸਾਡੇ ਵਿੱਚ ਜਿਹੜੇ ਦੋ ਹੀ ਬੱਚੇ ਸੀਗੇ ਜਿਹੜੇ ਪੰਜਾਬ ਦੇ ਸੀਗੇ, ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦਾ ਤੇ ਇੱਕ ਮੇਰਾ ਬ੍ਰਦਰ ਫਰੀਦਕੋਟ ਜ਼ਿਲ੍ਹੇ ਦਾ ਏ।
ਹੁਣ ਬ੍ਰਦਰ ਨੂੰ ਕਦੋਂ ਮਿਲਣ ਜਾਣਾ ਫਿਰ?
ਬ੍ਰਦਰ ਵੈਸੇ ਤਾਂ ਛੁੱਟੀ ਦਾ ਹੀ ਕਰ ਰਿਹਾ ਏ ਵੀ ਮੈਂ ਆ ਜਾਊਂਗਾ ਘਰੇ, ਤੇ ਪਰ ਹਾਲਾਤ ਹੀ ਇਹੋ ਜਿਹੇ ਆ ਵੀ ਛੁੱਟੀ ਜਿਹੜੀ ਨਹੀਂ ਮਿਲ ਰਹੀ ਆ, ਤੇ ਪਰ ਜਦੋਂ ਵੀ ਆਇਆ, ਜੇ ਨਾ ਵੀ ਆਇਆ ਗਿਆ ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਅਸੀਂ ਤੈਨੂੰ ਉੱਥੇ ਹੀ ਆ ਕੇ ਮਿਲ ਲਾਂਗੇ ਜਿੱਥੇ ਵੀ ਤੂੰ ਹੈਗਾ।
ਤੁਸੀਂ ਕਿਸ ਤਰ੍ਹਾਂ ਸਵਾਗਤ ਕਰੋਗੇ ਜੇ ਘਰੇ ਆ ਜਾਂਦਾ ਤਾਂ?
ਸਰ, ਜੇ ਉਹ ਘਰੇ ਆਇਆ ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ ਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇਹ ਇੰਨੀ ਖੁਸ਼ੀ ਹੈ।
ਮੇਰਾ ਨਾਂ ਕੁਲਵਿੰਦਰ ਕੌਰ ਜੀ।
ਮਾਤਾ ਜੀ, ਅਰਸ਼ਦੀਪ ਬਾਰੇ ਦੱਸੋ, ਕਿਸ ਤਰ੍ਹਾਂ ਦਾ ਰਿਹਾ ਹੈ ਘਰ ਦੇ ਵਿੱਚ?
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਨਿੱਕੇ ਹੁੰਦੇ ਦਾ ਬਚਪਨ ਵੀ ਬੜੀ ਚੌੜ ਕਰਨੀ, ਜਿਵੇਂ ਮੈਂ ਉਹਨੂੰ ਛੇੜ ਦੇਣਾ ਕਿ ਉਸੇ ਤਰ੍ਹਾਂ ਉਹਨੇ ਮੈਨੂੰ ਵੇਖ ਵੇਖ ਚੌੜ ਕਰਨੀ, ਬੜਾ ਅਸੀਂ ਖੁਸ਼ ਹੋਣਾ ਉਹਨੂੰ ਵੇਖ ਕੇ। ਅਸੀਂ ਚਾਹੁੰਦੇ ਹੁੰਦੇ ਸੀ ਵੀ ਸਾਡਾ ਇਕੱਲਾ ਇਕੱਲਾ ਬੱਚਾ ਹੈ, ਮੇਰਾ ਵੀ ਇਕੱਲਾ ਹੀ ਬੇਟਾ ਹੈ, ਇਹ ਵੀ ਇਕੱਲਾ ਹੀ ਹੈ। ਗਾਂਹ ਸੂਬੇਦਾਰ ਸਾਹਿਬ ਆ, ਉਹਦਾ ਵੀ ਇੱਕ ਹੀ ਹੈ, ਸਾਡੇ ਇੱਕ ਇੱਕ ਹੀ ਹੈ। ਸਾਨੂੰ ਬਹੁਤ ਵੱਡੀਆਂ ਉਮੀਦਾਂ ਸੀ ਸਾਡੇ ਬੱਚਿਆਂ ਉੱਤੇ ਵੀ ਕਿਤੇ ਪੜ੍ਹ ਲਿਖ ਕੇ, ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਆ ਸਾਡੇ ਬੱਚੇ। ਅਸੀਂ ਨਾ ਕਿਤੇ ਸ਼ਹਿਰ ਨਾ ਬਾਜ਼ਾਰ ਅਸੀਂ ਨਹੀਂ ਸੀ ਘੱਲੇ, ਸਾਡੇ ਹਾਲਾਤ ਗਰੀਬੀ ਦੇ ਵਿੱਚ ਸੀ। ਮੇਰੇ ਪੰਜ ਬੇਟੀਆਂ ਸੀ ਤੇ ਚਾਰਾਂ ਬੇਟੀਆਂ ਤੋਂ ਬਾਅਦ ਹੋਇਆ ਜਗਜੀਤ ਸਿੰਘ ਮੇਰੇ। ਮੈਨੂੰ ਬੜਾ ਚਾਅ ਹੁੰਦਾ ਸੀ ਵੀ ਕਿਤੇ ਮੇਰਾ ਪੁੱਤ ਹੋਵੇ, ਗੱਭਰੂ ਹੋ ਜੇ ਤੇ ਵੀ ਕਿਤੇ ਕੁਛ ਬਣ ਕੇ ਦਿਖਾਵੇ। ਤੇ ਅੱਜ ਤੇਰਾਂ ਸਾਲ ਹੋ ਗਏ ਉਹਨੂੰ ਸਰਵਿਸ ਕਰਦੇ ਨੂੰ।
ਪਰਿਵਾਰ 'ਚ ਫੌਜ 'ਚ ਕੌਣ ਕੌਣ ਹੈ?
ਪਹਿਲਾਂ ਮੇਰਾ ਦਿਓਰ ਸੀ ਸਰਦਾਰ ਸੂਬਾ ਸਿੰਘ ਸੂਬੇਦਾਰ, ਸੂਬੇਦਾਰ ਹੋ ਕੇ ਰਿਟਾਇਰਮੈਂਟ ਹੋਇਆ। ਉਸ ਤੋਂ ਬਾਅਦ ਫਿਰ ਉਹਦਾ ਭਤੀਜਾ ਹੋ ਗਿਆ ਭਰਤੀ, ਉਸ ਤੋਂ ਬਾਅਦ ਫਿਰ ਸਾਡਾ ਆਕਾਸ਼ਦੀਪ ਹੋ ਗਿਆ। ਵੀ ਜਾਣੀ ਦੀ ਪਰਮਾਤਮਾ ਨੇ ਸਾਡੇ ਪਰਿਵਾਰਾਂ ਤੇ ਇੰਨੀ ਕੁ ਕਿਰਪਾ ਕੀਤੀ ਹੈ, ਪਰ ਅਸੀਂ ਇਹੀ ਚਾਹੁੰਦੇ ਵੀ ਮਾਲਕਾ ਜਿੰਨੀ ਕੁ ਤੂੰ ਸਾਡੇ ਤੇ ਕਿਰਪਾ ਕੀਤੀ, ਸਾਰੇ ਨਗਰ ਤੇ ਹੀ ਕਿਰਪਾ ਕਰ ਸਾਨੂੰ।
ਫੌਜ ਦੀ ਫੈਮਿਲੀ ਹੈ। ਮੰਨਿਆ ਜਾਵੇ ਪਰਿਵਾਰ ਦੇ ਵਿੱਚ ਕਾਫੀ ਬੰਦੇ ਦੇਸ਼ ਦੀ ਸੇਵਾ ਕਰਦੇ ਪਏ ਆ।
ਹਾਂਜੀ,
ਕਿੰਨੇ ਬੰਦੇ ਤੁਹਾਡੇ ਪ- ਦੇਸ਼ ਦੀ ਸੇਵਾ ਕਰਦੇ ਪਏ ਹੁਣ ਤੱਕ?
ਸਾਡੇ ਆਪਦੇ ਘਰਾਂ ਘਰਾਂ ਦੇ ਮੁੰਡੇ ਪੰਦਰਾਂ ਹੋਣਗੇ। ਅਸੀਂ ਫੌਜੀਆਂ ਦੀਆਂ ਮਾਵਾਂ ਤੇ ਫੌਜੀਆਂ ਦੀਆਂ ਚਾਚੀਆਂ ਤਾਈਆਂ। ਪਰਮਾਤਮਾ ਇਸੇ ਤਰ੍ਹਾਂ ਸਾਡੇ ਬੱਚਿਆਂ ਨੂੰ ਤਰੱਕੀਆਂ ਕਰਾਈ ਜਾਵੇ। ਅਸੀਂ ਪਰਮਾਤਮਾ ਤੋਂ ਇਹੀ ਲੋੜਦੇ ਵੀ ਦਾਤਿਆ ਇਹਨਾਂ ਦਾ ਰਾਖਾ ਤੂੰ ਹੈ ਵਾਹਿਗੁਰੂ। ਅਸੀਂ ਤਾਂ ਦੇਸ਼ ਦੀ ਰਾਖੀ ਵਾਸਤੇ ਇੱਕ ਜਨਮ ਦੇ ਕੇ ਮਾਵਾਂ ਨੇ ਤੋਰ ਤੇ ਹੈ ਤੇ ਰਾਖਾ ਮੇਰਾ ਬਾਬਾ ਨਾਨਕ ਹੈ, ਉਹੀ ਇਹਨਾਂ ਦੀ ਰਾਖੀ ਕਰਦਾ, ਉਹਨਾਂ ਦੇ ਸਿਰ ਤੇ ਹੀ ਇਹ ਡਿਊਟੀਆਂ ਕਰਦੇ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੇ ਇਹ ਚੜ੍ਹਦੀ ਕਲਾ 'ਚ ਹੈ ਤੇ ਅਸੀਂ ਪਿੱਛੇ ਮਾਵਾਂ ਵੀ ਚੜ੍ਹਦੀ ਕਲਾ 'ਚ ਖੜੀਆਂ।
ਖੁਸ਼ੀ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਜ਼ਿਆਦਾ ਖੁਸ਼ੀ ਸਾਨੂੰ ਸਾਡੇ ਬੱਚਿਆਂ ਦੀ। ਅਸੀਂ ਆਨੇ ਵੀ ਸ਼ੁਕਰ ਹੈ ਮਾਲਕਾ, ਸਾਡੇ ਬੱਚੇ ਵੀ ਇਸ ਪਦਵੀ ਤੇ ਪਹੁੰਚੇ ਹੈ।